ਹੈਲੋ ਵਿਰਾਸਤ ਕੌਰ ਪੁੱਤਰ, ਤੁਹਾਡੀ ਕਿਹੜੀ ਕਲਾਸ ਹੈ?
ਨਰਸਰੀ।
ਨਰਸਰੀ ਕਲਾਸ, very good. ਤੇ ਵਿਰਾਸਤ, ਮੈਂ ਨਾ, ਤੁਸੀਂ ਮੈਨੂੰ ਰੋਜ਼ਮਰਾ ਦੀ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਜੋ ਐਕਟੀਵਿਟੀਜ਼ ਹੁੰਦੀਆਂ, ਉਹਦੇ ਨਾਲ ਸੰਬੰਧਿਤ ਮੈਨੂੰ ਗੁਰਬਾਣੀ ਦੀਆਂ ਤੁਕਾਂ ਸੁਣਾਓਗੇ, ਠੀਕ ਆ? ਹਾਂ, ਤੁਸੀਂ ਦੱਸੋ, ਸਵੇਰੇ ਉੱਠਣ ਸਮੇਂ।
ਊਠਕ ਬੈਠਕ ਸੋਵਤ ਜਾਗਤ ਵਿਸਰ ਨਾਹੀ ਸਾਸ ਗਰਾਸਾ।
ਤੇ ਇਸ਼ਨਾਨ ਕਰਨ ਸਮੇਂ ਕੀ ਬੋਲਦੇ ਹੋ?
ਉਦਮ ਕਲੇ ਪਲਕੇ ਪ੍ਰਭਾਤ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ।
ਤੇ ਜਦੋਂ ਫਿਰ ਤੁਸੀਂ ਆਪਣਾ ਚਿਹਰਾ ਦੇਖਦੇ ਹੋ, ਸੀਸੇ ਦੇ ਵਿੱਚ ਆਪਣਾ ਚਿਹਰਾ ਦੇਖਦੇ ਹੋ, ਉਦੋਂ ਕੀ ਦਿਮਾਗ 'ਚ ਕਿਹੜੀ ਪੰਕਤੀ ਆਉਂਦੀ ਹੈ?
ਸੇਈ ਸੁੰਦਰ ਸੋਹਣੇ ਸਾਧ ਸੰਗਤ ਬਹਿਨੇ।
ਹਾਂ, ਫਿਰ ਬੋਲੋ, ਜ਼ੋਰ ਦੀ ਬੋਲੋ।
ਉਦਮ।
ਨਾ, ਸੇਈ।
ਸੇਈ ਸੁੰਦਰ ਸੋਹਣੇ ਸਾਧ ਸੰਗਤ ਬਹਿਨੇ।
ਤੇ ਜਦੋਂ ਵੀ ਆਪਾਂ ਖਾਣਾ ਖਾਂਦੇ ਆ, ਖਾਣਾ ਖਾਣ ਤੋਂ ਪਹਿਲਾਂ ਕੀ ਪੰਕਤੀ ਬੋਲਣੀ ਚਾਹੀਦੀ ਹੈ ਆਪਾਂ ਨੂੰ?
ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਡਿਠੇ ਠੌਰ ਨ ਨਾਹੀ ਅਗਨ ਪੂਰੇ ਭੰਡਾਰ।
ਠੀਕ ਹੈ, ਠੀਕ ਹੈ, ਅਗਨਤ ਭਰੇ ਭੰਡਾਰ। ਖਾਣਾ ਖਾਣ ਸਮੇਂ?
ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਡਿਠੇ ਠੌਰ ਨ ਨਾਹੀ ਅਗਨ ਪੂਰੇ ਭੰਡਾਰ।
ਠੀਕ ਹੈ, ਪਾਣੀ ਪੀਣ ਸਮੇਂ?
ਜੋ ਪ੍ਰਾਣੀ ਹੈ ਜਲ ਬਿਨ ਮਰਤਾ, ਤਿਉ ਸਿੱਖ ਗੁਰਮਤਿ ਜਾਈ।
ਐਂਡ ਪੜ੍ਹਨ ਸਮੇਂ?
ਵਿਦਿਆਚਾਰੀ ਤੋ ਪਰਉਪਕਾਰੀ।
ਜਦੋਂ ਆਪਾਂ ਕੋਈ ਗਲਤ ਖਾਣਾ ਖਾਂਦੇ ਆ, ਬੇਲੋੜਾ ਖਾਣਾ ਖਾਂਦੇ ਆ, ਬਰਗਰ, ਪੀਜ਼ਾ ਖਾਂਦੇ ਆ, ਉਸ ਤੋਂ ਪਹਿਲਾਂ ਆਪਣੇ ਕੀ ਦਿਮਾਗ 'ਚ ਕਿਹੜੀ ਪੰਕਤੀ ਆਉਣੀ ਚਾਹੀਦੀ ਹੈ? ਕੀ ਉਦੋਂ ਗੁਰੂ ਸਾਹਿਬ?
ਫੇਟਿਆ ਜੀਆ ਜਿਤ ਖਾਂਦਿਆ ਵਧਾਇਆ ਪੇਟ ਵਿੱਚ।
ਠੀਕ ਹੈ। ਸੰਸਾਰਿਕ ਤਮਾਸ਼ੇ ਦੇਖਣ ਸਮੇਂ?
ਅੱਖੀਂ ਵੇਖ ਨਾ ਰੱਜੀਐ ਬਹੁ ਰੰਗ ਤਮਾਸੇ।
ਹਾਂ, ਠੀਕ ਹੈ, ਬਹੁਤ ਵਧੀਆ। ਤੇ ਜਦੋਂ ਅਸੀਂ ਕੁਦਰਤ ਦੇ ਨਜ਼ਾਰੇ ਦੇਖਦੇ ਹਾਂ, ਉਦੋਂ?
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਰਖਿਆ।
ਹਾਂਜੀ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਰਖਿਆ। ਯੈਸ। ਸਿੱਖ ਸਿੱਖ ਨੂੰ ਜਦੋਂ ਮਿਲਦਾ ਹੈ, ਉਸ ਸਮੇਂ ਕੀ ਪੰਕਤੀ ਉਚਾਰਨ ਕਰਦਾ ਹੈ?
ਆਗੇ ਆਵਤ ਸਿੰਘ ਜੂ ਪਾਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ।
ਤੇ ਗੁਰੂ ਸਾਹਿਬ ਨੇ ਔਰਤ ਦੀ ਬਰਾਬਰੀ ਨੂੰ ਦੱਸਣ ਲਈ ਕਿ ਸੰਸਾਰ ਦੇ ਵਿੱਚ ਔਰਤ ਬਰਾਬਰ ਹੈ ਮਰਦ ਵਾਂਗ, ਤੇ ਉਹਦੇ ਲਈ ਕੀ ਪੰਕਤੀ ਉਚਾਰਨ ਕੀਤੀ?
ਸੋ ਕਿਉ ਮੰਦਾ ਆਖੀਐ ਜਿਤੁ ਜੰਮਹਿ ਰਾਜਾਨ।
ਹਾਂਜੀ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।